ਪਿੰਡਾਂ ਦੇ ਵਿੱਚ ਜਿਹੜੇ ਉਮੀਦਵਾਰ ਖੜ੍ਹੇ ਨੇ, ਦਾਰੂ ਦੇ ਉੱਤੇ ਪੈਸਾ ਲਾਉਂਦੇ ਨੇ ਜਾਂ ਨਸ਼ੇ ਨੂੰ ਦੇ ਕੇ ਵੋਟ ਖਰੀਦਣ ਦੀ ਕੋਸ਼ਿਸ਼ ਕਰਦੇ ਨੇ, ਜਾਂ ਆਪਾਂ ਕਹਿ ਦਈਏ ਕਿ ਕਰੋੜਾਂ ਦੇ ਹਿਸਾਬ ਨਾਲ ਹੁਣ ਵੀਡੀਓ ਆਉਂਦੀਆਂ ਨੇ, ਪਿੰਡਾਂ ਦੇ ਵਿੱਚ ਬੋਲੀਆਂ ਲੱਗ ਰਹੀਆਂ ਨੇ ਸਰਪੰਚੀ ਦੇ ਉੱਤੇ, ਤਾਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇੱਕ ਵਾਰ ਆਪਣੇ ਆਪਣੇ ਪਿੰਡਾਂ ਦੇ ਵਿੱਚ ਝਾਤ ਜ਼ਰੂਰ ਮਾਰਿਓ। ਤੁਸੀਂ ਚੰਗੇ ਉਮੀਦਵਾਰ ਜਾਂ ਚੰਗੇ ਸਰਪੰਚ ਉਦੋਂ ਸਾਬਤ ਹੋ ਸਕਦੇ ਹੋ ਜੇ ਤੁਹਾਡੇ ਪਿੰਡ ਦੇ ਵਿੱਚ ਕਿਸੇ ਲੋੜਵੰਦ ਦੀ ਤੁਸੀਂ ਮਦਦ ਕਰੋ। ਵੈਸੇ ਉਹ ਜ਼ਿਆਦਾ ਪੈਸਾ ਲਾ ਕੇ ਜਾਂ ਲੋਕਾਂ ਨੂੰ ਖਰੀਦ ਕੇ ਸਰਪੰਚ ਬਣਿਆ ਜਾ ਸਕਦਾ ਹੈ, ਪਰ ਤੁਹਾਡਾ ਕਿਰਦਾਰ ਜਿਹੜਾ ਉਹ ਉਹੋ ਜਿਹਾ ਹੀ ਰਹੂਗਾ। ਸਾਲ ਜੀ, ਤੁਸੀਂ ਜੁੜੇ ਹੋ ਉਮੀਦ ਦੇ ਨਾਲ। ਸੋ ਕੁਝ ਟਾਈਮ ਪਹਿਲਾਂ ਅਸੀਂ ਇਸ ਪਰਿਵਾਰ ਕੋਲੇ ਪਹੁੰਚੇ ਸੀਗੇ, ਉਸ ਟਾਈਮ ਇਸ ਤੋਂ ਵੀ ਜ਼ਿਆਦਾ ਮਾੜੇ ਹਾਲਾਤ ਸੀ ਇਸ ਪਰਿਵਾਰ ਦੇ, ਅੱਜ ਉਦੋਂ ਵੀ ਜ਼ਿਆਦਾ ਹੋਏ ਪਏ ਨੇ। ਉਸ ਟਾਈਮ ਇਸ ਪਰਿਵਾਰ ਦਾ ਅਸੀਂ ਨੇ ਇੱਕ ਕਮਰਾ ਪ- ਪਵਾਇਆ ਸੀਗਾ। ਇਸ ਪਰਿਵਾਰ ਦੇ ਵਿੱਚ ਉਸ ਟਾਈਮ ਦੋ ਬੱਚੀਆਂ, ਉਹਨਾਂ ਦੇ ਵਿੱਚੋਂ ਇੱਕ ਬੱਚੀ ਜਿਹੜੀ ਚੱਲ ਫਿਰ ਨਹੀਂ ਸਕਦੀ ਹੈਗੀ, ਇੱਕ ਉਸ ਦਾ ਭਰਾ ਸੀਗਾ। ਇਹਨਾਂ ਦੇ ਕਿਸੇ ਪ੍ਰਕਾਰ ਦੀ ਕੋਈ ਵਿਵਸਥਾ ਨਹੀਂ ਹੈਗੀ ਸੀ। ਸੋ ਅੱਜ ਹਾਲਾਤਾਂ ਦੇ ਉੱਪਰ ਦੁਬਾਰੇ ਨਜ਼ਰ ਮਾਰਨ ਦੇ ਵਾਸਤੇ ਸਾਨੂੰ ਪਤਾ ਲੱਗਿਆ ਕਿ ਉਸ ਤੋਂ ਜ਼ਿਆਦਾ ਅੱਜ ਇਹਨਾਂ ਦੇ ਹਾਲਾਤ ਮਾੜੇ ਹੋ ਗਏ। ਭਾਵੇਂ ਕਮਰਾ ਜਿਹੜਾ ਸਮਾਜ ਸੇਵਿਕ ਸੰਸਥਾਵਾਂ ਦੇ ਵੱਲੋਂ ਪਵਾ ਕੇ ਦਿੱਤਾ ਗਿਆ, ਪਰ ਅੱਜ ਹਾਲਾਤ ਕਿੰਨੇ ਜ਼ਿਆਦਾ ਮਾੜੇ ਨੇ ਤੁਹਾਨੂੰ ਉਹ ਦਿਖਾਵਾਂਗੇ। ਇਸ ਪਰਿਵਾਰ ਦੇ ਵਿੱਚ ਦੋ ਬੱਚੀਆਂ ਨੇ ਤੇ ਦੋਏ ਬੱਚੀਆਂ ਜਿਹੜੀਆਂ ਬਿਨਾਂ ਕਿਸੇ ਮੰਜੇ ਬਿਸਤਰੇ ਦੇ ਥੱਲੇ ਸੌਂਦੀਆਂ ਸੀ। ਸੋ ਅੱਜ ਇਹਨਾਂ ਨੂੰ ਜਿਹੜਾ ਲਵੋਂ ਗਵਾਂਢੀਆਂ ਦੇ ਵੱਲੋਂ ਜਿਹੜਾ ਇੱਕ ਮੰਜਾ ਦਿੱਤਾ ਗਿਆ ਹੈਗਾ। ਸੋ ਤੁਹਾਨੂੰ ਤਸਵੀਰ ਜਿਹੜੀ ਮੈਂ ਉਹ ਦਿਖਾ ਦਾਂ ਕਿ ਪਹਿਲਾਂ ਤੁਸੀਂ ਤਸਵੀਰ ਦੇਖੋ। ਇੱਕ ਗੁੜੀਆ ਦੀ ਉਮਰ ਜਿਹੜੀ ਉਹ ਬਾਈ ਸਾਲ ਤੇ ਦੂਜੀ ਦੀ ਤਕਰੀਬਨ ਬਾਰਾਂ ਤੇਰਾਂ ਸਾਲ ਦੀ ਉਮਰ ਹੈਗੀ। ਸੋ ਇਹ ਬੱਚੀਆਂ ਨੇ, ਇਹਨਾਂ ਦੇ ਜਿਹੜੇ ਭਰਾ ਨੇ ਉਹ ਇਹਨਾਂ ਨੂੰ ਛੱਡ ਕੇ ਚਲੇ ਗਏ ਨੇ। ਸੋ ਇਹਨਾਂ ਨਾਲ ਗੱਲਬਾਤ ਤੁਹਾਡੀ ਪਹਿਲਾਂ ਕਰਾਉਣੇ ਆਂਗੇ। ਕੀ ਨਾਮ ਹੈ ਗੁੜੀਆ ਤੇਰਾ?
ਰੱਜੀ ਕੌਰ।
ਇਹ ਪਰਿਵਾਰ ਚ ਕੌਣ ਕੌਣ ਹੈ?
ਇੱਕ ਮੇਰਾ ਪਾਪਾ ਦਾ, ਇੱਕ ਮੇਰਾ ਭਰਾ ਤੇ ਉਹ ਵਗ ਗਏ।
ਡੈਡੀ ਕਿੱਧਰ ਗਏ ਤੁਹਾਡੇ?
ਡੈਡੀ ਤਾਂ ਮੇਰੀ ਮਾਂ ਕੋਲ ਰਹਿੰਦਾ ਜੀ ਤੇ ਮੇਰਾ ਭਰਾ ਭੱਜ ਗਿਆ ਮੇਰੀ ਭੈਣ ਕੋਲ।
ਅੱਛਾ, ਤੁਹਾਡਾ ਭਰਾ ਚਲਾ ਗਿਆ?
ਹਾਂਜੀ।
ਪਹਿਲਾਂ ਜਦੋਂ ਅਸੀਂ ਪ- ਪਿਛਲੀ ਵਾਰ ਆਏ ਸੀ ਉਦੋਂ ਤੁਹਾਡੇ ਨਾਲ ਰਿਹਾ ਕਰਦਾ?
ਉਹ ਰਹਿੰਦਾ ਹੁੰਦਾ ਸੀ, ਦਾਰੂ ਪੀ ਕੇ ਗਾਲਾਂ ਪੱਤੇ ਕੱਢਦਾ ਹੁੰਦਾ ਸੀ, ਪਰ ਅੱਜ ਘਰੋਂ ਬਾਹਰ ਕੱਢਤਾ।
ਅੱਛਾ, ਹੁਣ ਫਿਰ ਅ- ਰੋਟੀ ਪਾਣੀ ਦਾ ਕਿਵੇਂ ਕਰਦੇ ਹੋਗੇ?
ਮੇਰੀ ਬੇਬੇ ਬਾਬੀ ਨੇ ਉਹਨੇ ਕਢਾਤਾ। ਅਜੇ ਆ ਵੀਰੇ ਨੇ ਜਿਹੜਾ ਉਹ ਸਮਾਨ ਪਵਾਤਾ ਸੀ ਇਕੱਠਾ, ਅੱਜ ਆਪਦਾ ਆਪ ਹੀ ਕਰਨ ਲੱਗ ਗਈ।
ਅੱਛਾ, ਤੇ ਮੰਜਾ ਵੀ ਨਹੀਂ ਹੈਗਾ ਸੀ ਤੁਹਾਡੇ ਲਈ?
ਹਾਂਜੀ। ਨਾ ਜੀ।
ਕਿੰਨਾ ਟਾਈਮ ਥੱਲੇ ਸੌਂਦੇ ਰਹੇ?
ਐ ਤੈਨੂੰ ਇੰਨਾ ਨਹੀਂ ਪਤਾ, ਤੈਨੂੰ ਕਿਉਂ ਗੱਪ ਮਾਰੀ ਸੀ।
ਅੱਛਾ, ਤੇ ਆਪਣਾ ਕਿੰਨੇ ਟਾਈਮ ਤੋਂ ਜਿਹੜੇ ਹੁਣ ਤੁਸੀਂ ਦੋਏ ਇਕੱਲੇ ਰਹਿ ਰਹੇ ਹੋਗੇ?
ਹੋ ਗਏ ਹੁਣ ਤਿੰਨ ਚਾਰ ਸਾਲ।
ਤਿੰਨ ਚਾਰ ਸਾਲ ਹੋ ਗਏ।
ਹਾਂਜੀ।
ਪਹਿਲਾਂ ਤੁਹਾਡੇ ਲਈ ਕਮਰਾ ਵੀ ਨਹੀਂ, ਛੱਤ ਵੀ ਨਹੀਂ ਹੈਗੀ, ਕਾਫੀ ਡੂੰਘਾ ਹੁੰਦਾ।
ਨਾ ਜੀ, ਇਹ ਇਹਨਾਂ ਨੇ ਪਾਈ ਸੱਤ ਵੀ ਜੀ, ਡੂੰਘੇ ਦੀ ਸਾਰਾ ਕੁਝ।
ਹੁਣ ਅ, ਕੱਪੜੇ ਹੈਗੇ ਨੇ ਪਾਉਣ ਨੂੰ ਜਾਂ ਉੱਪਰ ਲੈਣ ਨੂੰ?
ਨਾ ਜੀ।
ਸੋ ਇਹ ਹਾਲਾਤ ਨੇ ਦੇਖੋ ਅ, ਇਹਨਾਂ ਬੱਚੀਆਂ ਦੇ। ਸੋ ਅੱਜ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਇਲੈਕਸ਼ਨ ਚੱਲਦਾ, ਜੇ ਇਹਨਾਂ ਬੱਚੀਆਂ ਦੇ ਨਾਲ ਤਕਰੀਬਨ ਆਪਾਂ ਕਹਿ ਦਈਏ ਅੱਠ ਦਸ ਵੋਟਾਂ ਹੁੰਦੀਆਂ ਤਾਂ ਉਰੀ ਕਮਰਾ ਬਣ ਜਾਂਦਾ, ਬਿਸਤਰੇ, ਮੰਜੇ ਸਾਰਾ ਕੁਛ ਆ ਜਾਂਦਾ ਸੀਗਾ। ਪਰ ਹਾਲਾਤ ਇਹ ਨੇ ਕਿ ਉੱਥੇ ਵੀ ਰਾਜਨੀਤੀ ਖੇਡੀ ਜਾਂਦੀ ਹੈ ਪਿੰਡਾਂ ਦੇ ਵਿੱਚ। ਸੋ ਉਹਨਾਂ ਪਿੰਡਾਂ ਦੇ ਵਿੱਚ ਜਿਹੜੇ ਉਮੀਦਵਾਰ ਖੜ੍ਹੇ ਨੇ, ਦਾਰੂ ਦੇ ਉੱਤੇ ਪੈਸਾ ਲਾਉਂਦੇ ਨੇ ਜਾਂ ਨਸ਼ੇ ਵੇਚ ਲੋਕਾਂ ਨੂੰ ਦੇ ਕੇ ਵੋਟ ਖਰੀਦਣ ਦੀ ਕੋਸ਼ਿਸ਼ ਕਰਦੇ ਨੇ, ਜਾਂ ਆਪਾਂ ਕਹਿ ਦਈਏ ਕਿ ਕਰੋੜਾਂ ਦੇ ਹਿਸਾਬ ਨਾਲ ਹੁਣ ਵੀਡੀਓ ਆਉਂਦੀਆਂ ਨੇ, ਪਿੰਡਾਂ ਦੇ ਵਿੱਚ ਬੋਲੀਆਂ ਲੱਗ ਰਹੀਆਂ ਨੇ ਸਰਪੰਚੀ ਦੇ ਉੱਤੇ। ਤਾਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇੱਕ ਵਾਰ ਆਪਣੇ ਆਪਣੇ ਪਿੰਡਾਂ ਦੇ ਵਿੱਚ ਝਾਤ ਜ਼ਰੂਰ ਮਾਰਿਓ। ਤੁਸੀਂ ਚੰਗੇ ਉਮੀਦਵਾਰ ਜਾਂ ਚੰਗੇ ਸਰਪੰਚ ਉਦੋਂ ਸਾਬਤ ਹੋ ਸਕਦੇ ਹੋ ਜੇ ਤੁਹਾਡੇ ਪਿੰਡ ਦੇ ਵਿੱਚ ਕਿਸੇ ਲੋੜਵੰਦ ਦੀ ਤੁਸੀਂ ਮਦਦ ਕਰੋ। ਵੈਸੇ ਉਹ ਜ਼ਿਆਦਾ ਪੈਸਾ ਲਾ ਕੇ ਜਾਂ ਲੋਕਾਂ ਨੂੰ ਖਰੀਦ ਕੇ ਸਰਪੰਚ ਬਣਿਆ ਜਾ ਸਕਦਾ ਹੈ, ਪਰ ਤੁਹਾਡਾ ਕਿਰਦਾਰ ਜਿਹੜਾ ਉਹ ਉਹੋ ਜਿਹਾ ਹੀ ਰਹੂਗਾ। ਸਾਡੇ ਨਾਲ ਪਿੰਡ ਵਾਸੀ ਨਾਲ ਨਾ ਗੱਲਬਾਤ ਕਰਦੇ ਹਾਂ। ਬਾਈ, ਕਦ- ਕਿੰਨੇ ਕੁ ਟਾਈਮ ਤੋਂ ਹਾਲਾਤ ਮਾੜੇ ਨੇ ਇਹਨਾਂ ਦੇ?
ਇਹਨਾਂ ਦਾ ਜੀ ਇਹਨਾਂ ਨੂੰ ਘੱਟੋ ਘੱਟ ਹੋ ਗਿਆ ਜੀ ਆਪਣਾ ਅੱਸੀ ਸੱਤ ਸਾਲ ਹੋ ਗਏ ਇਹਨਾਂ ਨੂੰ ਵਿਚਾਰਿਆਂ ਨੂੰ ਹਾਲਤ ਮਾੜੇ ਨੇ। ਉਦੋਂ ਇਹਦੀ ਮੰਮੀ ਗੁਰੀ ਨੂੰ ਦਸ ਸਾਲ ਹੋ ਗਏ ਜੀ ਵਿਚਾਰੇ ਨੂੰ, ਛੋਟੇ ਛੋਟੇ ਨੂੰ ਛੱਡ ਕੇ ਵਗ ਗਈ ਤੀ ਵਿਚਾਰਿਆਂ ਨੇ ਜੀ ਇਹਨਾਂ ਨੂੰ ਬੱਚਿਆਂ ਨੂੰ।
ਇਹ ਦੋਏ ਦੋਏ ਬੱਚੀਆਂ ਇਕੱਲੀਆਂ ਰਹਿੰਦੀਆਂ ਨੇ ਤਾਂ ਔਖਾ ਵੀ ਬਹੁਤ ਹੈਗਾ
ਹਾਂ, ਇਕੱਲੇ ਰਹਿੰਦੇ, ਬਹੁਤ ਔਖਾ ਜੀ, ਥੱਲੇ ਪੈਂਦੀ ਤੀ ਇਹ ਵਿਚਾਰੇ ਜੀ। ਆਪਣਾ ਰੋਟੀ ਪਾਣੀ ਦਾ ਤੁਹਾਨੂੰ ਪਤਾ ਹੀ ਹੈ ਜੀ, ਹੁਣ ਕਿਸੇ ਕਦੇ ਕਿਸੇ ਦੇ ਕਦੇ ਕਿਸੇ ਦੇ ਘਰੇ ਜੀ ਐਂ ਰੋਟੀ ਪਾਣੀ ਆਉਂਦੀ ਰਹੀ ਇਹਨਾਂ ਦੇ ਵਿਚਾਰਿਆਂ ਦੀ।
ਰੋਟੀ ਪਾਣੀ ਦਾ। ਹੋਰ ਬ- ਪਿੰਡ 'ਚ ਵੀ ਹੋਰ ਲੋਕ ਮੈਨੂੰ ਲੱਗਦਾ ਵੀ ਰਹਿੰਦੇ ਹੋਣੇ। ਕਿੰਨੀ ਕੁ ਆਬਾਦੀ ਹੈ ਤੁਹਾਡੇ ਪਿੰਡ ਦੀ?
ਪਿੰਡ 'ਚ ਇੰਨਾ ਨਾ ਪਤਾ ਨਹੀਂ ਕਿੰਨੀ ਕੁ ਆਬਾਦੀ ਹੈ, ਮੈਂ ਤਾਂ ਬਾਹਰ ਆਪ ਰਹਿੰਦਾ ਸੀਗਾ ਜੀ, ਹੁਣੀ ਆਇਆ ਜੀ ਮੈਂ ਤਾਂ ਦੋ ਕੁ ਸਾਲ ਤਿੰਨ ਸਾਲ ਹੋ ਗਏ ਜੀ ਮੈਨੂੰ ਆਏ ਨੂੰ।
ਕੋਈ ਹੋਰ ਪਿੰਡ 'ਚੋਂ ਆਇਆ ਕੋਈ ਸੱਜਣ ਜਿਹਨੇ ਆ ਕੇ ਕਿਹਾ ਹੋਵੇ ਵੀ ਅਸੀਂ ਮੰਜੇ ਬਿਸਤਰੇ ਦੇ ਦਿੰਦੇ ਹਾਂ?
ਨਾ, ਕਿਸੇ ਨੇ ਕੁਛ ਨਹੀਂ ਕਿਹਾ ਜੀ।
ਅੱਛਾ, ਇਲੈਕਸ਼ਨ ਚੱਲਦਾ ਹੁਣ?
ਹਾਂ, ਚੱਲਦਾ ਜੀ।
ਕਿਵੇਂ ਸਮਾਨ ਸਮੂਨ ਵੰਡਿਆ ਜਾਂਦਾ ਇਲੈਕਸ਼ਨ 'ਚ?
ਨਹੀਂ, ਕੁਛ ਨਹੀਂ ਵੰਡਿਆ ਜਾਂਦਾ ਜੀ।
ਅੱਛਾ, ਇਸ
ਗਰੀਬ ਜਨਤਾ 'ਚ ਜੀ ਵੋ- ਐਤਕੀ ਹੋਇਆ ਜੀ ਵੋਟ।
ਅੱਛਾ, ਉਮੀਦਵਾਰੀ ਐਤਕੀ ਐਸਸੀ ਭਾਈਚਾਰੇ 'ਚ ਹੈਗੀ, ਤਾਂ ਜੇ ਪਿਛਲੀ ਜੇ ਜਨਰਲ 'ਚ ਹੁੰਦਾ ਫਿਰ
ਹਾਂਜੀ। ਫੇਰ ਤਾਂ ਜੀ ਕੋਈ ਵੀ ਨਹੀਂ, ਫੇਰ ਵੀ ਨਹੀਂ ਪੁੱਛਦਾ ਜੀ ਕੋਈ, ਵੋਟਾਂ ਤੱਕ ਮਤਲਬ ਆ ਜੀ।
ਆ ਵੋਟਾਂ ਦਾ ਇੱਕ ਮਤਲਬ ਹੈ, ਨਹੀਂ ਕੋਈ ਪੁੱਛਦਾ ਨਹੀਂ ਹੈਗਾ।
ਨਹੀਂ ਜੀ।
ਸੋ ਇਹ ਹਾਲਾਤ ਨੇ। ਅ, ਬੇਨਤੀ ਕਰਦੇ ਹਾਂ ਲੋਕਾਂ ਨੂੰ, ਸਮਾਜ ਸੇਵਕ ਸੰਸਥਾਵਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦੇ ਆਂਗੇ, ਸੋ ਇਹਨਾਂ ਬੱਚਿਆਂ ਦੀ ਜਿਹੜੀ ਬਾਂਹ ਫੜੀ ਜਾਵੇ, ਇਹਨਾਂ ਨੂੰ ਜਿਹੜਾ ਮੰਜੇ ਬਿਸਤਰੇ ਜਿਹੜੀ ਚੀਜ਼ ਦੀ ਲੋੜ ਹੈਗੀ, ਜ਼ਰੂਰਤ ਹੈਗੀ, ਜਾਂ ਕਮਰੇ 'ਤੇ ਪਲਾਸਟਰ ਕਰਾਉਣਾ ਹੈਗਾ, ਕਿਉਂਕਿ ਤੁਸੀਂ ਇੱਧਰ ਤਸਵੀਰ ਦੇਖੋ, ਬਿਲਕੁਲ ਖੁੱਲ੍ਹਾ ਹੈਗਾ ਇਹ, ਪਾਣੀ ਸਾਰਾ ਬਰਸਾਤ ਦਾ ਇੱਥੋਂ ਆਉਂਦਾ, ਕਮਰੇ ਦੇ ਉੱਪਰ ਕੋਈ ਗੇਟ ਨਹੀਂ। ਇੱਧਰੋਂ ਤਸਵੀਰ ਤੁਸੀਂ ਦੇਖ ਸਕਦੇ ਹੋ ਗੇ। ਸੋ ਹਾਲਾਤ ਇਹ ਬਣੇ ਹੋਏ ਨੇ, ਕਾਫੀ ਜ਼ਿਆਦਾ ਮਾੜੇ ਹਾਲਾਤ ਨੇ ਇਹਨਾਂ ਬੱਚੀਆਂ ਦੇ। ਪਰਿਵਾਰ ਦੇ ਵਿੱਚ ਦੋਵੇਂ ਇਕੱਲੀਆਂ ਰਹਿ ਰਹੀਆਂ ਨੇ। ਛੋਟੀ ਗੁੜੀਆ ਦੀ ਜਿਹੜੀ ਉਹ ਪੜ੍ਹਾਈ ਉਹ ਛੁੱਟ ਚੁੱਕੀ ਹੈ, ਕਿਉਂਕਿ ਉਸਨੇ ਦੂਜੀ ਗੁੜੀਆ ਨੂੰ ਜਿਹੜਾ ਸਾਂਭਣਾ ਹੈਗਾ। ਸੋ ਬੇਨਤੀ ਕਰਦੇ ਹਾਂ ਪੂਰੇ ਪੰਜਾਬ ਦੇ ਵਾਸੀਆਂ ਨੂੰ, ਐਨ ਆਰ ਆਈ ਵੀਰਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਬੱਚਿਆਂ ਦੇ ਵੱਲ ਝਾਤ ਮਾਰੋ ਅਤੇ ਜਿੰਨਾ ਪੈਸਾ ਹੁਣ ਪੰਜਾਬ ਦੇ ਵਿੱਚ ਇਲੈਕਸ਼ਨ ਦੇ ਵਿੱਚ ਲਾਇਆ ਜਾ ਰਿਹਾ, ਜੇ ਉਦੋਂ ਇੱਕ ਦੋ ਪਰਸੈਂਟ ਵੀ ਜਿਹੜਾ ਇਹਨਾਂ ਬੱਚਿਆਂ ਦੇ ਉੱਪਰ ਲਾਇਆ ਜਾਵੇ ਤਾਂ ਇਹਨਾਂ ਦੀ ਜ਼ਿੰਦਗੀ ਜਿਹੜੀ ਉਹ ਸੁਧਰ ਸਕਦੀ ਹੈ। ਸੋ ਤੁਹਾਨੂੰ ਵੀ ਅਪੀਲ ਕਰਦੇ ਹਾਂ ਕਿ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਜ਼ਰੂਰ ਕਰਿਓ।